S G P C ਦੀ ਅੰਤਰਿਮ ਕਮੇਟੀ ਦੇ ਵੱਲੋਂ ਹਰਜਿੰਦਰ ਸਿੰਘ Dhami ਦਾ ਅਸਤੀਫਾ ਨਾਮਨਜ਼ੂਰ। ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਪਾਇਆ ਮਤਾ। ਕਮੇਟੀ ਮੈਂਬਰ Dhami ਦੇ ਘਰ ਜਾ ਕੇ ਮਨਾਉਣ ਦੀ ਕਰਨਗੇ ਕੋਸ਼ਿਸ਼, ਅਸਤੀਫਾ ਵਾਪਸ ਲੈਣ ਦੀ ਕਰਨਗੇ ਅਪੀਲ। ਅਕਾਲੀ ਦਲ ਦੀ ਪੰਜ ਮੈਂਬਰੀ ਭਰਤੀ ਕਮੇਟੀ ਨੂੰ ਅਪੀਲ। ਭੂੰਦੜ ਬੋਲੇ, ਦਫ਼ਤਰ ਦੇ ਵਿੱਚੋਂ ਕਾਪੀਆਂ ਲੈ ਕੇ ਸਾਰੇ ਇਕੱਠੇ ਹੋ ਕੇ ਸ਼ੁਰੂ ਕਰੋ ਭਰਤੀ, ਪੱਚੀ ਮਾਰਚ ਤੱਕ ਜਮ੍ਹਾਂ ਕਰਵਾਓ ਕਾਪੀਆਂ। ਬਿਕਰਮ ਮਜੀਠੀਆ ਦੀ ਨਾਰਾਜ਼ਗੀ ਤੇ ਬੋਲੇ ਬਲਵਿੰਦਰ ਸਿੰਘ ਭੂੰਦੜ, ਮਜੀਠੀਆ ਦੀ ਸਾਡੇ ਨਾਲ ਕੋਈ ਨਾਰਾਜ਼ਗੀ ਨਹੀਂ, ਕਿਹਾ ਸਭ ਨੂੰ ਆਪਣੀ ਗੱਲ ਰੱਖਣ ਦਾ ਹੱਕ, ਹਰੇਕ ਦਾ ਵੱਖਰਾ ਵੱਖਰਾ ਨਜ਼ਰੀਆ। ਕੇਂਦਰ ਵੱਲੋਂ ਪ੍ਰਸਤਾਵਿਤ ਲੋਕ ਸਭਾ ਸੀਟਾਂ ਦੀ ਹੱਦਬੰਦੀ ਦਾ ਅਕਾਲੀ ਦਲ ਦੇ ਵੱਲੋਂ ਵੀ ਵਿਰੋਧ। ਭੂੰਦੜ ਬੋਲੇ, ਇਹ ਸੂਬਿਆਂ ਦੇ ਅਧਿਕਾਰਾਂ ਤੇ ਵੱਡਾ ਹਮਲਾ। ਬਾਈ ਮਾਰਚ ਨੂੰ ਤਮਿਲਨਾਡੂ ਦੇ ਸੀਐਮ ਦੇ ਵੱਲੋਂ ਸੱਦੀ ਵਿਰੋਧੀ ਧਿਰਾਂ ਦੀ ਮੀਟਿੰਗ ਦੇ ਵਿੱਚ ਹੋਣਗੇ ਸ਼ਾਮਿਲ। ਡਰੱਗਜ਼ ਮਾਮਲੇ ਦੇ ਵਿੱਚ ਐਸਆਈਟੀ ਸਾਹਮਣੇ ਪੇਸ਼ ਹੋਏ ਬਿਕਰਮ ਸਿੰਘ ਮਜੀਠੀਆ। ਪਟਿਆਲਾ ਦਫ਼ਤਰ ਦੇ ਵਿੱਚ ਕਰੀਬ ਤਿੰਨ ਘੰਟਿਆਂ ਤੋਂ ਸਵਾਲ ਜਵਾਬ ਜਾਰੀ। ਦੋ ਹਜ਼ਾਰ ਇੱਕੀ ਦੇ ਵਿੱਚ ਦਰਜ ਹੋਇਆ ਸੀ ਮਾਮਲਾ। ਪਟਿਆਲਾ 'ਚ ਆਰਮੀ ਅਫਸਰ ਤੇ ਬੇਟੇ ਦੀ ਕੁੱਟਮਾਰ ਮਾਮਲੇ ਦੇ ਵਿੱਚ ਵੱਡਾ ਐਕਸ਼ਨ। ਐਸਐਸਪੀ ਪਟਿਆਲਾ ਨੇ ਬਾਰਾਂ ਪੁਲਿਸ ਕਰਮੀ ਕੀਤੇ ਸਸਪੈਂਡ। ਗੱਡੀ ਦੀ ਪਾਰਕਿੰਗ ਨੂੰ ਲੈ ਕੇ ਪੁਲਿਸ ਕਰਮੀਆਂ ਨੇ ਪਿਓ ਪੁੱਤ ਦੇ ਨਾਲ ਕੀਤੀ ਸੀ ਕੁੱਟਮਾਰ। ਹਿਮਾਚਲ 'ਚ ਪੰਜਾਬੀ ਨੌਜਵਾਨਾਂ ਤੇ ਕਾਰਵਾਈ ਦਾ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਲਿਆ ਸਖਤ ਨੋਟਿਸ। ਐਸਜੀਪੀਸੀ ਨੂੰ ਮਾਮਲਾ ਹਿਮਾਚਲ ਸਰਕਾਰ ਦੇ ਅੱਗੇ ਚੁੱਕਣ ਦੇ ਦਿੱਤੇ ਹੁਕਮ। ਕਿਹਾ ਸਿੱਖ ਨੌਜਵਾਨਾਂ ਦੇ ਨਾਲ ਧੱਕਾ ਹਰਗਿਜ਼ ਪ੍ਰਵਾਨ ਨਹੀਂ। ਡਿਬਰੂਗੜ੍ਹ ਪਹੁੰਚੀ ਪੰਜਾਬ ਪੁਲਿਸ ਦੀ ਟੀਮ, ਅੰਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਵਾਪਸ ਲਿਆਉਣ ਦੀ ਪ੍ਰਕਿਰਿਆ ਕੀਤੀ ਸ਼ੁਰੂ। ਅੰਮ੍ਰਿਤਪਾਲ ਸਣੇ ਤਿੰਨ ਲੋਕ ਹਲੇ ਰਹਿਣਗੇ ਡਿਬਰੂਗੜ੍ਹ। ਸੋਸ਼ਲ ਮੀਡੀਆ ਇਨਫਲੂਐਂਸਰ ਓਰੀ ਸਮੇਤ ਅੱਠ ਲੋਕਾਂ ਦੇ ਖਿਲਾਫ ਐਫ ਆਈ ਆਰ। ਕਟਰਾ ਦੇ ਇੱਕ ਹੋਟਲ ਦੇ ਵਿੱਚ ਸ਼ਰਾਬ ਪੀਣ ਤੇ ਮਾਸਾਹਾਰੀ ਖਾਣਾ ਖਾਣ ਦਾ ਇਲਜ਼ਾਮ। ਵੈਸ਼ਨੋ ਦੇਵੀ ਤੀਰਥ ਹੋਣ ਕਰਕੇ ਕਟਰਾ ਦੇ ਵਿੱਚ ਬੈਨ ਹੈ ਸ਼ਰਾਬ ਤੇ ਮਾਸ। ਲੁਧਿਆਣਾ ਪਹੁੰਚੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਸੀਐਮ ਮਾਨ। ਸ਼ਹਿਰ ਵਾਸੀਆਂ ਦੀਆਂ ਸੁਣ ਰਹੀਆਂ ਨੇ ਸੁਣ ਰਹੇ ਨੇ ਸਮੱਸਿਆਵਾਂ। ਕੇਜਰੀਵਾਲ ਬੋਲੇ, ਇਹ ਸਿਰਫ ਟ੍ਰੇਲਰ ਸੀ, ਪਿਕਚਰ ਅਜੇ ਬਾਕੀ। ਹਰਿਆਣਾ ਦੇ ਸੀਐਮ ਨਾਇਬ ਸੈਣੀ ਨੇ ਵਿਧਾਨ ਸਭਾ ਦੇ ਵਿੱਚ ਵਿੱਤ ਮੰਤਰੀ ਵਜੋਂ ਪੇਸ਼ ਕੀਤਾ ਆਪਣਾ ਪਹਿਲਾ ਬਜਟ। ਸਾਲ ਦੋ ਹਜ਼ਾਰ ਪੱਚੀ ਛੱਬੀ ਦੇ ਲਈ ਦੋ ਲੱਖ ਪੰਜ ਹਜ਼ਾਰ ਕਰੋੜ ਦਾ ਬਜਟ ਪੇਸ਼। ਕਿਸਾਨਾਂ ਨੂੰ ਇੱਕ ਲੱਖ ਤੱਕ ਦਾ ਵਿਆਜ ਮੁਕਤ ਲੋਨ ਦੇਣ ਦਾ ਐਲਾਨ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਵੱਡੀ ਖਬਰ ਤੋਂ। ਐਸਜੀਪੀਸੀ ਅੰਤਰਿਮ ਕਮੇਟੀ ਦੇ ਵੱਲੋਂ ਹਰਜਿੰਦਰ ਸਿੰਘ Dhami ਦਾ ਅਸਤੀਫਾ ਨਾ ਮਨਜ਼ੂਰ ਕਰ ਦਿੱਤਾ ਗਿਆ ਹੈ। ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਦਰਅਸਲ ਮਤਾ ਪਾਇਆ ਗਿਆ। ਕਮੇਟੀ ਮੈਂਬਰ ਹਰਜਿੰਦਰ ਸਿੰਘ Dhami ਦੇ ਘਰ ਜਾ ਕੇ ਮਨਾਉਣ ਦੀ ਕੋਸ਼ਿਸ਼ ਕਰਨਗੇ, ਅਸਤੀਫਾ ਵਾਪਸ ਲੈਣ ਦੀ ਅਪੀਲ ਕੀਤੀ ਜਾਵੇਗੀ। ਹਰਜਿੰਦਰ ਸਿੰਘ Dhami ਦੇ ਘਰ ਜਾ ਰਹੇ ਨੇ ਕਮੇਟੀ ਦੇ ਮੈਂਬਰ। ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਵੀ ਹਰਜਿੰਦਰ ਸਿੰਘ Dhami ਨੂੰ ਅਪੀਲ ਕੀਤੀ ਹੈ ਕਿ ਉਹ ਸੇਵਾ ਸੰਭਾਲ ਲੈਣ। ਤਾਂ SGPC ਦੀ ਅੰਤਰਿਮ ਕਮੇਟੀ ਦੇ ਵੱਲੋਂ ਹਰਜਿੰਦਰ ਸਿੰਘ Dhami ਦਾ ਅਸਤੀਫਾ ਨਾ ਮਨਜ਼ੂਰ ਕਰ ਦਿੱਤਾ ਗਿਆ। ਦਰਅਸਲ ਹਰਜਿੰਦਰ ਸਿੰਘ Dhami ਸਤਾਰਾਂ ਫਰਵਰੀ ਨੂੰ SGPC ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੰਦੇ ਨੇ। ਅਸਤੀਫੇ ਜੀ ਉਸ ਵੇਲੇ ਉਹਨਾਂ ਦੇ ਵੱਲੋਂ ਵਜ੍ਹਾ ਦੱਸੀ ਗਈ, ਉਹਨਾਂ ਨੇ ਕਿਹਾ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਸਤਿਕਾਰ ਵਜੋਂ ਇਹ ਅਸਤੀਫਾ ਦੇ ਰਹੇ। ਉਸ ਵੇਲੇ ਗਿਆਨੀ ਰਘਬੀਰ ਸਿੰਘ ਜਥੇਦਾਰ ਸਨ, ਜੋ ਉਹਨਾਂ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਸੀ, ਤਾਂ ਉਸੇ ਦੇ ਸਤਿਕਾਰ ਵਜੋਂ ਹਰਜਿੰਦਰ ਸਿੰਘ Dhami ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਜਾਂਦਾ। ਹਾਲਾਂਕਿ ਉਸ ਦੇ ਬਾਅਦ ਦੋ SGPC ਅੰਤਰਿਮ ਕਮੇਟੀ ਦੀਆਂ ਮੀਟਿੰਗਾਂ ਹੁੰਦੀਆਂ ਨੇ, ਉਸ ਦੇ ਵਿੱਚ ਇਸ ਅਸਤੀਫੇ ਨੂੰ ਪੈਂਡਿੰਗ ਕਰ ਦਿੱਤਾ ਜਾਂਦਾ ਹੈ। ਪਰ ਜੋ ਚੰਡੀਗੜ੍ਹ ਦੇ ਵਿੱਚ SGPC ਅੰਤਰਿਮ ਕਮੇਟੀ ਦੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਹਰਜਿੰਦਰ ਸਿੰਘ Dhami ਦੇ ਅਸਤੀਫੇ ਨੂੰ ਨਾ ਮਨਜ਼ੂਰ ਕਰ ਦਿੱਤਾ ਗਿਆ ਤੇ ਫੈਸਲਾ ਲਿਆ ਜਾਂਦਾ ਹੈ ਕਿ ਅੰਤਰਿਮ ਕਮੇਟੀ ਦੇ ਮੈਂਬਰ ਹਰਜਿੰਦਰ ਸਿੰਘ Dhami ਦੇ ਘਰ ਪਹੁੰਚਣਗੇ, ਰਿਹਾਇਸ਼ ਤੇ ਜਾਣਗੇ ਤਾਂ ਉਹਨਾਂ ਨੂੰ ਮੁੜ ਤੋਂ ਮਨਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਉਹਨਾਂ ਨੂੰ ਅਪੀਲ ਕੀਤੀ ਜਾਵੇਗੀ ਕਿ ਮੁੜ ਤੋਂ ਆਪਣਾ SGPC ਪ੍ਰਧਾਨ ਦਾ ਅਹੁਦਾ ਸੰਭਾਲਣ ਦਾ। ਥੋੜੀ ਦੇਰ ਦੇ ਵਿੱਚ ਅੰਤਰਿਮ ਕਮੇਟੀ ਦੇ ਮੈਂਬਰ ਜੋ ਕਿ ਹਰਜਿੰਦਰ ਸਿੰਘ Dhami ਦੀ ਹੁਸ਼ਿਆਰਪੁਰ ਸਥਿਤ ਰਿਹਾਇਸ਼ ਤੇ ਪਹੁੰਚਣਗੇ ਤੇ ਇੱਕ ਵਾਰ ਫਿਰ ਉਹਨਾਂ ਨੂੰ ਅਪੀਲ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਵੀ ਹਾਲਾਂਕਿ SGPC ਦੇ ਵੱਲੋਂ ਆਪਣੇ ਪੱਧਰ ਤੇ, ਅਕਾਲੀ ਦਲ ਦੇ ਵੱਡੇ ਆਗੂਆਂ ਦੇ ਆਪਣੇ ਪੱਧਰ ਤੇ ਕੋਸ਼ਿਸ਼ਾਂ ਕੀਤੀਆਂ ਗਈਆਂ, ਘਰ ਜਾ ਕੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ। ਇਸ ਦੇ ਵਿਚਾਲੇ ਛੇ ਮਾਰਚ ਨੂੰ ਜਿਹੜਾ ਕਿ ਹਰਜਿੰਦਰ ਸਿੰਘ Dhami ਦਾ ਬਿਆਨ ਵੀ ਸਾਹਮਣੇ ਆ ਜਾਂਦਾ, ਉਸ ਦੇ ਵਿੱਚ ਉਹ ਸਪਸ਼ਟ ਕਰਦੇ ਨੇ ਕਿ ਉਹਨਾਂ ਦੇ ਵੱਲੋਂ ਆਪਣਾ ਅਸਤੀਫਾ ਵਾਪਸ ਨਹੀਂ ਲਿਆ ਜਾਵੇਗਾ। ਪਰ ਅੱਜ ਦੀ SGPC ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਹਰਜਿੰਦਰ ਸਿੰਘ Dhami ਦਾ ਅਸਤੀਫਾ ਨਾ ਮਨਜ਼ੂਰ ਕਰ ਦਿੱਤਾ ਗਿਆ।
ਕਿ ਸਾਡੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ Dhami, ਜਿਨ੍ਹਾਂ ਨੇ ਆਪਣੀ ਟੈਨਿਓਰ ਦੇ ਵਿੱਚ ਬੜੇ ਵੱਡੇ ਕਾਰਜ ਕੀਤੇ ਆ ਔਰ ਬੜੀ ਵਧੀਆ ਉਹਨਾਂ ਦੀਆਂ ਸੇਵਾਵਾਂ ਰਹੀਆਂ, ਤੇ ਅੰਤਰ ਕਮੇਟੀ ਨੇ ਉਹਨਾਂ ਨੂੰ ਸਾਰੀ ਦੀ ਸਾਰੀ ਅੰਤਰ ਕਮੇਟੀ ਨੇ ਜਾ ਕੇ ਘਰ ਜਾ ਕੇ ਬੇਨਤੀ ਕਰਨੀ ਹੈ ਕਿ ਉਹ ਆਪਣਾ ਅਹੁਦਾ ਜਿਹੜਾ ਆ ਕੇ ਸੰਭਾਲਣ, ਤਾਂ ਕਿ ਸੇਵਾਵਾਂ ਜਿਹੜੀਆਂ ਅੱਗੇ ਚੱਲਦੀਆਂ, ਜਿਹੜੀਆਂ ਜਿੱਦਾਂ ਉਹ ਨਿਰੰਤਰ ਚਲਾਉਂਦੇ ਰਹੇ ਆ, ਉਹ ਸੇਵਾਵਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਨਿਰੰਤਰ ਚਲਾਉਣ। ਇਹ ਜਿਹੜੀ ਬੇਨਤੀ ਕੀਤੀ ਗਈ ਹੈ। ਦੂਜਾ ਕਿ ਉਹਨਾਂ ਦਾ ਅਸਤੀਫਾ ਜਿਹੜਾ ਨਾਮਨਜ਼ੂਰ ਕੀਤਾ ਗਿਆ ਤੇ ਉਹਨਾਂ ਨੂੰ ਜਾ ਕੇ ਬੇਨਤੀ ਕਰਨੀ ਸਾਰੀ ਅੰਤਰ ਕਮੇਟੀ ਨੇ।
ਅੱਜ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ Dhami ਸਾਹਿਬ ਦੇ ਅਸਤੀਫੇ ਨੂੰ ਰਿਜੈਕਟ ਕੀਤਾ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਬੜੇ ਕੁਰਬਾਨੀ ਵਾਲੇ, ਇਮਾਨਦਾਰ, ਦਲੇਰ ਤੇ ਕਾਬਲ ਗੁਰਸਿੱਖ ਹਨਗੇ, ਇਹਨਾਂ ਤੇ ਕੌਮ ਨੂੰ ਮਾਣ ਹੈ। ਸੋ ਉਸ ਤੋਂ ਬਾਅਦ ਐਗਜ਼ੈਕਟਿਵ ਉਹਨਾਂ ਦੇ ਪਾਸ ਵੀ ਗਈ ਹੈ ਬੇਨਤੀ ਕਰਨ ਵਾਸਤੇ, ਤੇ ਜੋ ਸਾਡੇ ਵੱਲੋਂ ਵੀ ਅਪੀਲ ਹੈ ਕਿ ਉਹ ਮਨਜ਼ੂਰ ਕਰਨਗੇ ਤੇ ਆਪਣਾ ਆ ਕੇ ਚਾਰਜ ਲੈਣਗੇ ਤਾਂ ਕਿ ਸਾਰਾ ਕੰਮ ਸਹੀ ਤਰੀਕੇ ਨਾਲ ਇਹ ਸੇਵਾ ਧਰਮ ਦੀ ਹੋ ਸਕੇ।
ਤਾਂ ਸਿੱਧਾ ਰੁਖ ਕਰਾਂਗੇ ਹੁਸ਼ਿਆਰਪੁਰ ਦਾ, ਹਰਜਿੰਦਰ ਸਿੰਘ Dhami ਦੀ ਰਿਹਾਇਸ਼ ਦਾ, ਜਿੱਥੋਂ ਮੇਰੇ ਸਹਿਯੋਗੀ ਅਮਰੀਕ ਕੁਮਾਰ ਲਾਈਵ ਜੁੜ ਚੁੱਕੇ ਨੇ। ਅਮਰੀਕ, ਫਿਲਹਾਲ ਕਿਸ ਤਰੀਕੇ ਦੀਆਂ ਤਸਵੀਰਾਂ, ਕਦੋਂ ਤੱਕ ਅੰਤਰਿਮ ਕਮੇਟੀ ਦੇ ਮੈਂਬਰ ਹਰਜਿੰਦਰ ਸਿੰਘ Dhami ਦੀ ਰਿਹਾਇਸ਼ ਤੇ ਪਹੁੰਚ ਰਹੇ ਨੇ?
ਜੀ ਪਰਮਿੰਦਰ, ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਅੱਜ ਚੰਡੀਗੜ੍ਹ ਦੇ ਵਿੱਚ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ, ਉਸ ਦੇ ਵਿੱਚ ਹਰਜਿੰਦਰ ਸਿੰਘ Dhami ਦਾ ਅਸਤੀਫਾ ਨਾਮਨਜ਼ੂਰ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਹੀ ਜਦੋਂ ਮੀਡੀਆ ਦੇ ਮੁਖਾਤਬ ਹੋਏ ਸਨ ਤਾਂ ਉਹਨਾਂ ਕਿਹਾ ਸੀ ਹਰਜਿੰਦਰ ਸਿੰਘ Dhami ਦੀ ਅੱਜ ਰਿਹਾਇਸ਼ ਹੁਸ਼ਿਆਰਪੁਰ ਵਿਖੇ ਉਹਨਾਂ ਦੇ ਨਾਲ ਮੁਲਾਕਾਤ ਕਰਨਗੇ ਅਤੇ ਉਹਨਾਂ ਨੂੰ ਮੁੜ ਆਪਣੀ ਸੇਵਾ ਨਿਭਾਉਣ ਦੇ ਲਈ ਅਪੀਲ ਕਰਨਗੇ। ਅਸੀਂ ਇਸ ਵਕਤ ਖੜੇ ਹਾਂ ਹੁਸ਼ਿਆਰਪੁਰ ਦੇ ਪਿੱਪਲਾਵਾਲੀ ਸਥਿਤ ਹਰਜਿੰਦਰ ਸਿੰਘ Dhami ਦੀ ਰਿਹਾਇਸ਼ ਦੇ ਉੱਤੇ। ਹਰਜਿੰਦਰ ਸਿੰਘ Dhami ਦੀ ਗੱਲ ਕੀਤੀ ਜਾਵੇ ਤਾਂ ਹਰਜਿੰਦਰ ਸਿੰਘ Dhami ਹੁਣ ਤੋਂ ਚੰਦ ਮਿੰਟ ਪਹਿਲਾਂ ਹੀ ਆਪਣੇ ਘਰ ਪਹੁੰਚੇ ਨੇ। ਇਸ ਤੋਂ ਪਹਿਲਾਂ ਉਹ ਹੁਸ਼ਿਆਰਪੁਰ ਜਿੱਥੇ ਲਾਅ ਲਾਅ ਕਰਦੇ ਨੇ, ਜਿੱਥੇ ਉਹ ਕਚਹਿਰੀਆਂ ਦੇ ਵਿੱਚ ਜਿੱਥੇ ਉਹਨਾਂ ਦਾ ਆਫਿਸ ਆ, ਕਿਉਂਕਿ ਉਹ ਐਡਵੋਕੇਟ ਵੀ ਨੇ ਪੇਸ਼ੇ ਵਜੋਂ, ਉੱਥੋਂ ਤੇ Dhami ਘਰ ਪਹੁੰਚੇ ਨੇ। ਜਦੋਂ ਸਾਡੀ ਉਹਨਾਂ ਦੇ ਨਾਲ ਆਫ the record ਗੱਲ ਹੋਈ ਤਾਂ Dhami ਦਾ ਵੀ ਇਹੀ ਕਹਿਣਾ ਸੀ ਕਿ ਉਹਨਾਂ ਨੂੰ ਮੈਸੇਜ ਜ਼ਰੂਰ ਮਿਲਿਆ ਹੈ, ਪਰ ਲੱਗਦਾ ਹੈ ਕਿ ਚਾਰ ਵਜੇ ਦੇ ਕਰੀਬ ਜਿਹੜੀ ਕਮੇਟੀ ਆ ਉਹ ਹੁਸ਼ਿਆਰਪੁਰ ਵਿਖੇ ਉਹਨਾਂ ਨਾਲ ਪਹੁੰਚਣਗੀ ਅਤੇ ਮੀਟਿੰਗ ਕਰਨਗੇ। ਹੁਣ ਦੇਖਣਾ ਹੋਵੇਗਾ ਪਰਮਿੰਦਰ ਕਿ ਇਸ ਮੀਟਿੰਗ ਤੋਂ ਬਾਅਦ ਕੀ ਅੰਤਰਿਮ ਕਮੇਟੀ ਦੇ ਮੈਂਬਰ ਹਰਜਿੰਦਰ ਸਿੰਘ Dhami ਨੂੰ ਮੁੜ ਤੋਂ ਆਪਣੀ ਸੇਵਾ ਨਿਭਾਉਣ ਦੇ ਲਈ ਰਾਜੀ ਕਰ ਲੈਂਦੇ ਹਨ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਜੀ ਪਰਮਿੰਦਰ।
ਅਮਰੀਕਾ, ਹਾਲਾਂਕਿ ਪਿਛਲੇ ਦਿਨੀ ਜੋ ਕਿ ਹਰਜਿੰਦਰ ਸਿੰਘ Dhami ਦੇ ਵੱਲੋਂ ਬਿਆਨ ਦਿੱਤਾ ਗਿਆ, ਉਹਨਾਂ ਨੇ ਸਾਫ਼ ਕੀਤਾ ਕਿ ਉਹਨਾਂ ਦੇ ਵੱਲੋਂ ਅਸਤੀਫਾ ਵਾਪਸ ਨਹੀਂ ਲਿਆ ਜਾਵੇਗਾ, ਪਰ ਅੱਜ ਅਸਤੀਫਾ ਨਾ ਮਨਜ਼ੂਰ ਕੀਤਾ ਗਿਆ ਕਿਉਂਕਿ ਪਹਿਲਾਂ ਦੋ ਬੈਠਕਾਂ ਦੇ ਵਿੱਚ ਅਸਤੀਫਾ ਪੈਂਡਿੰਗ ਕਰ ਦਿੱਤਾ ਗਿਆ ਸੀ। ਤਾਂ ਹਰਜਿੰਦਰ ਸਿੰਘ Dhami ਦਾ ਜੇਕਰ ਤਾਜ਼ੀ ਗੱਲਬਾਤ ਜੋ ਹੋਈ ਹੈ, ਤੁਹਾਡੀ ਹੋਈ ਹੈ ਜਾਂ ਆਫ the record ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ, ਕੀ ਅਜੇ ਵੀ ਹਰਜਿੰਦਰ ਸਿੰਘ Dhami ਦਾ ਉਹੀ ਸਟੈਂਡ ਕਾਇਮ ਨਜ਼ਰ ਆ ਰਿਹਾ ਹੈ ਜਾਂ ਮੁੜ ਤੋਂ ਉਹਨਾਂ ਦੇ ਵੱਲੋਂ ਆਪਣੇ ਫੈਸਲੇ ਤੇ ਵਿਚਾਰ ਕੀਤਾ ਜਾ ਸਕਦਾ ਹੈ?
ਜੀ ਪਰਮਿੰਦਰ, ਜੇ ਗੱਲ ਕੀਤੀ ਜਾਵੇ ਸਾਡੀ ਜਿਸ ਦਿਨ ਤੋਂ Dhami ਸਾਹਿਬ ਨੇ ਅਸਤੀਫਾ ਦਿੱਤਾ ਹੈ, ਜਿੰਨੀ ਵਾਰ ਵੀ ਸਾਡੀ Dhami ਸਾਹਿਬ ਨਾਲ ਗੱਲ ਹੋਈ ਹੈ, ਬੇਸ਼ੱਕ ਉਹ ਕੈਮਰੇ ਅੱਗੇ ਆਉਣ ਦੇ ਲਈ ਨਹੀਂ ਰੈਡੀ ਸੀ, ਪਰ ਉਹਨਾਂ ਨੇ ਕਿਹਾ ਸੀ ਕਿ ਮੈਂ ਜੋ ਆਪਣਾ ਫੈਸਲਾ ਕੀਤਾ ਉਹਦੇ ਉੱਤੇ ਐਜ਼ it is ਰਹੂੰਗਾ ਤੇ ਆਪਣਾ ਅਸਤੀਫਾ ਵਾਪਸ ਨਹੀਂ ਲਊਂਗਾ। ਪਰ ਉਦੋਂ ਤੱਕ ਉਹਨਾਂ ਦਾ ਜਿਹੜਾ ਅਸਤੀਫਾ ਸੀ ਨਾਮਨਜ਼ੂਰ ਨਹੀਂ ਕੀਤਾ ਗਿਆ ਸੀ ਤੇ ਜਿਹੜੀ ਅੱਜ ਦੀ ਕਮੇਟੀ ਦੀ ਮੀਟਿੰਗ ਹੋਈ ਅੰਤਰਿਮ ਕਮੇਟੀ ਦੀ, ਉਹਦੇ ਵਿੱਚ ਹਰਜਿੰਦਰ ਸਿੰਘ Dhami ਦਾ ਜਿਹੜਾ ਅਸਤੀਫਾ ਹੈ ਉਹ ਨਾਮਨਜ਼ੂਰ ਕਰ ਦਿੱਤਾ ਗਿਆ ਹੈ। ਤੇ ਇਸ ਤੋਂ ਬਾਅਦ ਹੁਣ Dhami ਕੀ ਰੁਖ ਅਪਣਾਉਂਦੇ ਨੇ ਦੇਖਦੇ ਹਨ ਕਿ Dhami ਆਪਣੇ ਅਸਤੀਫੇ ਦੇ ਉੱਤੇ ਅੜ ਰਹਿੰਦੇ ਨੇ ਜਾਂ ਉਹ ਇਸ ਤੋਂ ਆਪਣੀਆਂ ਸੇਵਾਵਾਂ ਦੌਰਾਨ ਨਿਭਾਉਂਦੇ ਨੇ, ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਮਸਲੇ ਦੇ ਉੱਤੇ Dhami ਦੇ ਨਾਲ ਜੇ ਗੱਲ ਕਰਨੀ ਚਾਹੀਏ ਤਾਂ Dhami ਕੁਝ ਵੀ ਬੋਲਣ ਦੇ ਲਈ ਕੈਮਰੇ ਦੇ ਅੱਗੇ ਆਉਣ ਲਈ ਤਿਆਰ ਨਹੀਂ। ਇਹ ਤਾਂ ਹੁਣ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿੱਧਰ ਫੈਸਲਾ ਜਾਂਦਾ ਹੈ। ਜੀ
ਅਮਰੀਕਾ, ਕੀ SGPC ਅੰਤਰਿਮ ਕਮੇਟੀ ਦੇ ਮੈਂਬਰ ਪਹੁੰਚ ਰਹੇ ਨੇ ਹਰਜਿੰਦਰ ਸਿੰਘ Dhami ਦੀ ਰਿਹਾਇਸ਼ ਤੇ, ਕਿੰਨੇ ਕੁ ਵਜੇ ਪਹੁੰਚਣ ਦੀ ਉਮੀਦ ਹੈ? ਤਾਂ ਕੀ ਇਸ ਤੋਂ ਇਲਾਵਾ ਹੋਰ ਵੀ ਕੋਈ ਆਗੂ ਇਸ ਦੌਰਾਨ ਹਰਜਿੰਦਰ ਸਿੰਘ Dhami ਦੇ ਘਰ ਪਹੁੰਚੇਗਾ? ਅਮਰੀਕ, ਮੇਰੀ ਆਵਾਜ਼ ਸੁਣ ਪਾ ਰਹੇ ਹੋ?
ਹਰਜਿੰਦਰ ਸਿੰਘ Dhami ਦੀ ਰਿਹਾਇਸ਼ ਦੇ ਉੱਤੇ ਪਹੁੰਚਣਗੇ। ਜੀ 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 ਪਰਮਿੰਦਰ।
ਜੀ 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 ਅਮਰੀਕ, ਆਪਣੀ ਗੱਲ ਜਾਰੀ ਰੱਖੋ।
ਜੀ ਪਰਮਿੰਦਰ, ਜੇ ਗੱਲ ਕੀਤੀ ਜਾਵੇ ਤਾਂ ਜਿਹੜੀ ਚੰਡੀਗੜ੍ਹ ਦੇ ਵਿੱਚ ਅੰਤਰਿਮ ਕਮੇਟੀ ਦੀ ਮੀਟਿੰਗ ਮੀਟਿੰਗ ਹੋਈ ਸੀ, ਜਿਸ ਜੋ ਮੈਂਬਰ ਉਸ ਮੀਟਿੰਗ ਦੇ ਵਿੱਚ ਸ਼ਾਮਿਲ ਸਨ ਉਹੀ ਇੱਥੇ ਇਹਨਾਂ ਦੀ ਰਿਹਾਇਸ਼ ਦੇ ਉੱਤੇ ਪਹੁੰਚਣਗੇ। ਤੇ ਜੇਕਰ ਪਹੁੰਚਣ ਦੀ ਗੱਲ ਕੀਤੀ ਜਾਵੇ ਤਾਂ ਚਾਰ ਵਜੇ ਦੇ ਕਰੀਬ ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਹੈ ਉਹ ਹੁਸ਼ਿਆਰਪੁਰ ਵਿਖੇ ਜੋ ਹਰਜਿੰਦਰ ਸਿੰਘ Dhami ਦੀ ਰਿਹਾਇਸ਼ ਹੈ ਉੱਥੇ ਪਹੁੰਚਣ ਦੀ ਉਮੀਦ ਹੈ ਕਿ ਚਾਰ ਵਜੇ ਤੋਂ ਬਾਅਦ ਮੀਟਿੰਗ ਹੋਵੇਗੀ ਤੇ ਮੀਟਿੰਗ ਕਿੰਨਾ ਸਮਾਂ ਚੱਲਦੀ ਹੈ ਇਹ ਹੁਣ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੇਗਾ। ਜੀ ਪਰਮਿੰਦਰ।
ਆ ਠੀਕ ਹੈ ਅਮਰੀਕ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਆ ਥੋੜੀ ਦੇਰ ਦੇ ਵਿੱਚ SGPC ਅੰਤਰਿਮ ਕਮੇਟੀ ਦੇ ਮੈਂਬਰ ਹਰਜਿੰਦਰ ਸਿੰਘ Dhami ਦੀ ਰਿਹਾਇਸ਼ ਤੇ ਪਹੁੰਚਣਗੇ। ਇੱਕ ਵਾਰ ਫਿਰ ਹਰਜਿੰਦਰ ਸਿੰਘ Dhami ਨੂੰ ਅਪੀਲ ਕੀਤੀ ਜਾਵੇਗੀ ਕਿ ਆਪਣਾ ਅਸਤੀਫਾ ਵਾਪਸ ਲੈਣ, SGPC ਪ੍ਰਧਾਨ ਦਾ ਅਹੁਦਾ ਉਹਨਾਂ ਦੇ ਵੱਲੋਂ ਸੰਭਾਲਿਆ ਜਾਵੇ, ਕਿਉਂਕਿ ਪਹਿਲਾਂ ਜੋ SGPC ਅੰਤਰਿਮ ਕਮੇਟੀ ਦੀਆਂ ਦੋ ਬੈਠਕਾਂ ਹੋਈਆਂ ਉਸ ਦੇ ਵਿੱਚ ਅਸਤੀਫੇ ਨੂੰ ਪੈਂਡਿੰਗ ਕਰ ਦਿੱਤਾ ਗਿਆ ਸੀ, ਨਾ ਹੀ ਪਹਿਲਾਂ ਮਨਜ਼ੂਰ ਹੋਇਆ ਸੀ ਤੇ ਨਾ ਹੀ ਨਾ ਮਨਜ਼ੂਰ ਕੀਤਾ ਗਿਆ ਸੀ। ਪਰ ਅੱਜ ਜੋ ਚੰਡੀਗੜ੍ਹ ਦੇ ਵਿੱਚ SGPC ਅੰਤਰਿਮ ਕਮੇਟੀ ਦੀ ਅਹਿਮ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਹਰਜਿੰਦਰ ਸਿੰਘ Dhami ਦਾ ਅਸਤੀਫਾ ਨਾ ਮਨਜ਼ੂਰ ਕਰ ਦਿੱਤਾ ਜਾਂਦਾ ਹੈ। ਹੁਣ ਵੱਡਾ ਸਵਾਲ ਹੈ ਕਿ ਕੀ ਹਰਜਿੰਦਰ ਸਿੰਘ Dhami SGPC ਅੰਤਰਿਮ ਕਮੇਟੀ ਦੇ ਮੈਂਬਰਾਂ ਦੇ ਨਾਲ ਗੱਲਬਾਤ ਤੋਂ ਬਾਅਦ ਚ ਮੁੜ ਤੋਂ ਪ੍ਰਧਾਨ ਦਾ ਅਹੁਦਾ ਸੰਭਾਲਣ ਦੇ ਲਈ ਰਾਜ਼ੀ ਹੋ ਜਾਣਗੇ? ਕੀ ਉਹਨਾਂ ਦੇ ਵੱਲੋਂ ਆਪਣੇ ਅਸਤੀਫੇ ਨੂੰ ਲੈ ਕੇ ਫੈਸਲਾ ਜੋ ਕਿ ਬਦਲਿਆ ਜਾਵੇਗਾ, ਉਸ ਫੈਸਲੇ ਨੂੰ ਵਾਪਸ ਲਿਆ ਜਾਵੇਗਾ? ਹਾਲਾਂਕਿ ਜੋ ਪਿਛਲੀ SGPC ਅੰਤਰਿਮ ਕਮੇਟੀ ਦੀ ਸੱਤ ਮਾਰਚ ਨੂੰ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਹੁੰਦੀ ਹੈ, ਜਿਸ ਮੀਟਿੰਗ ਦੇ ਵਿੱਚ ਦੋ ਜਥੇਦਾਰਾਂ ਨੂੰ ਲੈ ਕੇ ਕਾਰਵਾਈ ਕੀਤੀ ਗਈ ਸੀ, ਤਾਂ ਉਸ ਤੋਂ ਇੱਕ ਦਿਨ ਪਹਿਲਾਂ ਛੇ ਮਾਰਚ ਨੂੰ ਹਰਜਿੰਦਰ ਸਿੰਘ Dhami ਜੋ ਕਿ ਅੰਮ੍ਰਿਤਸਰ ਪਹੁੰਚਦੇ ਨੇ। ਜਦੋਂ ਮੀਡੀਆ ਦੇ ਵੱਲੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਸੀ, ਉਸ ਦੇ ਵਿੱਚ ਉਹ ਸਪਸ਼ਟ ਕਰਦੇ ਹੋਏ ਨਜ਼ਰ ਆਏ ਕਿ ਉਹਨਾਂ ਦੇ ਵੱਲੋਂ ਅਸਤੀਫਾ ਵਾਪਸ ਨਹੀਂ ਲਿਆ ਜਾਵੇਗਾ। ਉਹਨਾਂ ਨੇ ਨਾਲ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਅੱਗੇ SGPC ਅੰਤਰਿਮ ਕਮੇਟੀ ਨੇ ਦੇਖਣਾ ਕਿ ਉਹਨਾਂ ਨੇ ਕੀ ਫੈਸਲਾ ਲੈਣਾ ਹੈ। ਪਰ ਉਸ ਤੋਂ ਬਾਅਦ ਚ ਅੱਜ ਦੀ ਜੋ SGPC ਅੰਤਰਿਮ ਕਮੇਟੀ ਦੀ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਹਰਜਿੰਦਰ ਸਿੰਘ Dhami ਦਾ ਅਸਤੀਫਾ ਨਾ ਮਨਜ਼ੂਰ ਕਰ ਦਿੱਤਾ ਜਾਂਦਾ ਹੈ। ਹੁਣ ਵੱਡਾ ਸਵਾਲ ਹੈ ਕਿ ਨਾ ਮਨਜ਼ੂਰ ਜੋ ਕਿ ਕੀਤਾ ਗਿਆ ਅਸਤੀਫਾ, ਇਸ ਨੂੰ ਕੀ ਸਮਝਿਆ ਜਾਵੇ ਕਿ ਕੀ SGPC ਨੂੰ ਅਜਿਹੀ ਕੋਈ ਗੁੰਜਾਇਸ਼ ਨਜ਼ਰ ਆ ਰਹੀ ਹੈ ਕਿ ਹਰਜਿੰਦਰ ਸਿੰਘ Dhami ਮੁੜ ਤੋਂ ਪ੍ਰਧਾਨ ਦਾ ਅਹੁਦਾ ਸੰਭਾਲਣ ਦੇ ਲਈ ਰਾਜ਼ੀ ਹੋ ਜਾਣਗੇ? ਖੈਰ, ਜੋ ਅੱਜ SGPC ਅੰਤਰਿਮ ਕਮੇਟੀ ਦੇ ਮੈਂਬਰ ਉਹਨਾਂ ਦੇ ਘਰ ਪਹੁੰਚ ਰਹੇ ਨੇ, ਉਸ ਤੋਂ ਬਾਅਦ ਕੀ ਕੁਝ ਉਹਨਾਂ ਮੈਂਬਰਾਂ ਦੇ ਵੱਲੋਂ ਕਿਹਾ ਜਾਂਦਾ ਹੈ ਜਾਂ ਹਰਜਿੰਦਰ ਸਿੰਘ Dhami ਦੇ ਵੱਲੋਂ ਕੀ ਜਾਣਕਾਰੀ ਦਿੱਤੀ ਜਾਂਦੀ, ਉਸ ਤੋਂ ਬਾਅਦ ਚ ਕਾਫੀ ਪਿਕਚਰ ਜੋ ਕਿ ਸਪਸ਼ਟ ਹੋ ਜਾਵੇਗੀ ਕਿ ਕੀ ਹਰਜਿੰਦਰ ਸਿੰਘ Dhami ਮੁੜ ਤੋਂ ਪ੍ਰਧਾਨ ਦਾ ਅਹੁਦਾ ਸੰਭਾਲਣਗੇ ਜਾਂ ਨਹੀਂ। ਦਰਅਸਲ ਸਤਾਰਾਂ ਫਰਵਰੀ ਨੂੰ ਹਰਜਿੰਦਰ ਸਿੰਘ Dhami ਦੇ ਵੱਲੋਂ ਅਚਾਨਕ ਇੱਕ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਸੇ ਦੌਰਾਨ ਹੀ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ। ਨਾਲ ਹੀ ਜੋ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਦੇ ਮੁਖੀ ਵਜੋਂ ਵੀ ਉਹਨਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ। ਪਰ ਹਰਜਿੰਦਰ ਸਿੰਘ Dhami ਦਾ ਅਸਤੀਫਾ ਅਜੇ ਤੱਕ ਕਿਉਂਕਿ ਮਨਜ਼ੂਰ ਨਹੀਂ ਹੋਇਆ, ਪਹਿਲਾਂ ਦੋ ਵਾਰ ਅਸਤੀਫੇ ਨੂੰ ਪੈਂਡਿੰਗ ਕੀਤਾ ਗਿਆ ਤੇ ਅੱਜ ਅਸਤੀਫੇ ਨੂੰ ਨਾ ਮਨਜ਼ੂਰ ਕਰ ਦਿੱਤਾ ਗਿਆ।
ਆ ਸਾਡੇ ਨਾਲ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਬਾਗੀ ਧੜੇ ਦੇ ਆਗੂ ਚਰਨਜੀਤ ਸਿੰਘ ਬਰਾੜ ਜੁੜ ਚੁੱਕੇ ਨੇ। ਬਰਾੜ ਸਾਹਿਬ, ਤੁਹਾਡਾ ਸਵਾਗਤ ਹੈ news eighteen Punjab ਤੇ। ਆ ਬਰਾੜ ਸਾਹਿਬ, ਅੱਜ ਹਰਜਿੰਦਰ ਸਿੰਘ Dhami ਦਾ ਅਸਤੀਫਾ SGPC ਅੰਤਰਿਮ ਕਮੇਟੀ ਦੇ ਵੱਲੋਂ ਨਾ ਮਨਜ਼ੂਰ ਕੀਤਾ ਗਿਆ ਹੈ ਅਤੇ ਅੰਤਰਿਮ ਕਮੇਟੀ ਦੇ ਮੈਂਬਰ ਜੋ ਕਿ ਹਰਜਿੰਦਰ ਸਿੰਘ Dhami ਦੀ ਰਿਹਾਇਸ਼ ਤੇ ਵੀ ਥੋੜੀ ਦੇਰ ਦੇ ਵਿੱਚ ਪਹੁੰਚ ਰਹੇ ਨੇ, ਉਹਨਾਂ ਨੂੰ ਮੁੜ ਤੋਂ ਅਪੀਲ ਕੀਤੀ ਜਾਵੇਗੀ। ਤੁਹਾਡਾ ਇਸ ਤੇ ਰਿਐਕਸ਼ਨ?
ਤੇਜਾ ਜੀ, ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂ ਕਿ ਬਾਗੀ ਧੜਾ ਜਿਹੜਾ ਹੈਗਾ ਉਹ ਕਹਿਣਾ ਬੰਦ ਕਰੋ ਪਲੀਜ਼, ਸਾਡੀ ਇਹ ਰਿਕੁਐਸਟ ਹੈ।
ਹੂੰ
ਉਹਦਾ ਕਾਰਨ ਹੈ ਕਿ ਜਿਹੜੇ ਅਕਾਲ ਤਖਤ ਤੋਂ ਬਾਗੀ ਨੇ, ਬਾਗੀ ਉਹਨਾਂ ਨੂੰ ਕਿਹਾ ਕਰੋ, ਸਾਨੂੰ ਨਾ ਕਿਹਾ ਕਰੋ।
ਨਹੀਂ, ਕੀ ਸੰਬੋਧਨ ਕੀ ਕਰੀਏ ਤੁਸੀਂ ਵੀ ਦੱਸ ਦਿਓ।
ਇਹ ਇਹ ਸਭ ਤੋਂ ਪਹਿਲੀ ਬੇਨਤੀ। ਨਹੀਂ, ਮਤਲਬ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਹੋ ਜੀ, ਮਤਲਬ ਇਹ ਕੋਈ ਕਿਸੇ ਦੇ ਮਤਲਬ ਇੱਕ ਕੋਈ ਫਰਮ ਥੋੜਾ ਵੀ ਜਿਹੜਾ ਜਿਹਨੂੰ ਮਰਜ਼ੀ ਕੱਢ ਦੇ। ਅਸੀਂ ਸਾਰੇ ਅਕਾਲੀ ਦਲ ਲਈ ਕੰਮ ਕਰ ਰਹੇ ਹਾਂ। ਇਹ ਕੋਈ ਇਹਦੇ ਤੇ ਬਾਗੀ ਬੁੱਗੀ ਵਾਲਾ ਕਿਰਪਾ ਕਰਕੇ ਹੁਣ ਬੰਦ ਕਰ ਦਈਏ। ਆਪਾਂ ਬਾਗੀ ਉਹਨਾਂ ਨੂੰ ਕਹੋ ਜਿਹੜੇ ਅਕਾਲ ਤਖਤ ਦੇ ਭਗੌੜੇ।
ਠੀਕ ਹੈ, ਠੀਕ ਹੈ, ਚਲੋ ਆਪਣੀ ਗੱਲ ਰੱਖੋ ਤੁਸੀਂ।
ਪਹਿਲੀ ਗੱਲ। ਦੂਸਰੀ ਦੂਸਰੀ ਮੈਂ ਬੇਨਤੀ ਕਰਾਂ ਕਿ ਜਿਹੜਾ Dhami ਸਾਹਿਬ ਦਾ ਅਸਤੀਫਾ ਨਾ ਮਨਜ਼ੂਰ ਕਰਨ ਵਾਲੀ ਗੱਲ ਹੈ, ਇਹ ਉਸੇ ਤਰ੍ਹਾਂ ਦੀ ਗੱਲ ਹੈ ਜਿਵੇਂ ਸੁਖਬੀਰ ਸਿੰਘ ਬਾਦਲ ਦਾ ਦੋ ਮਹੀਨੇ ਬਾਅਦ ਜਾਂ ਮਹੀਨੇ ਬਾਅਦ ਅਸਤੀਫਾ ਮਨਜ਼ੂਰ ਕੀਤਾ ਸੀ।
ਹੂੰ
ਇਹ ਬੜੀ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਹੀ ਉਹ ਸੱਤ ਮੈਂਬਰੀ ਕਮੇਟੀ ਨੂੰ ਤਾਰਪੀਡੋ ਕਰਨ ਲਈ ਮੈਂ ਸਮਝਦਾ ਕਿ ਪਿੱਛੇ ਹਟੇ ਸੀ ਤੇ ਜਥੇਦਾਰ ਸਾਹਿਬਾਨਾਂ ਨੂੰ ਜਿਹੜਾ ਹੈਗਾ ਕਿ ਹਰਿਆਣੇ ਦੇ ਜਿਹੜੇ ਉਹ ਸੀਨੀਅਰ ਮੀਤ ਪ੍ਰਧਾਨ ਹੈ ਰਘੁਜੀਤ ਵਿਰਕ, ਉਹਨਾਂ ਤੋਂ ਹਟਵਾ ਕੇ ਤੇ ਦੁਬਾਰੇ ਫੇਰ ਆ ਕੇ ਚਾਰਜ ਸਾਂਭ ਲੈਣਾ।
ਜੀ। ਹੂੰ ਹੂੰ
ਮੈਂ ਸਮਝਦਾ ਕਿ ਪੰਜਾਬ ਹੀ ਨਹੀਂ, ਸਾਰੇ ਦੇਸ਼ ਵਿਦੇਸ਼ 'ਚ ਵਸਦੀਆਂ ਸਿੱਖ ਸੰਗਤਾਂ ਦੇ ਅੱਖਾਂ ਦੇ ਵਿੱਚ ਧੂਲ ਝੋਕਣ ਵਾਲੀ ਕੋਸ਼ਿਸ਼ ਕਰਦੇ ਆ, ਕਿਉਂਕਿ ਸੱਤ ਦਿਨ ਪਹਿਲਾਂ ਹੀ ਪਾਰਟੀ ਦਫ਼ਤਰ ਤੇ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਖੇਮੇ ਦੇ ਵਿੱਚੋਂ ਖਬਰ ਆ ਗਈ ਸੀ ਕਿ Dhami ਸਾਹਿਬ ਵਾਪਸ ਆ ਰਹੇ ਆ।
ਹੂੰ
ਤਾਂ ਉਹ ਇੰਨੇ ਕੌਨਫੀਡੈਂਸ ਨਾਲ ਜੇ ਉਹ ਕੋਈ ਗੱਲ ਕਰ ਰਿਹਾ ਸੀ ਤਾਂ ਉਹਦਾ ਕਾਰਨ ਇੱਕੋ ਹੀ ਸੀਗਾ ਕਿ ਸਾਰੀ ਗਿਣੀ ਮਿੱਤੀ ਸਾਜ਼ਿਸ਼ ਦੇ ਤਹਿਤ ਹੁਣ ਲੱਗਦਾ ਕਿ ਸਾਰੀ ਸਕ੍ਰਿਪਟ ਜਿਹੜੀ ਲਿਖੀ ਸੀ ਉਹਨੂੰ ਇੰਪਲੀਮੈਂਟ ਕਰਕੇ ਤੇ ਅੱਜ ਉਹ ਅਸਤੀਫਾ ਜਿਹੜਾ ਨਾ ਮਨਜ਼ੂਰ ਕਰਤਾ।
ਹੂੰ
ਜੇ ਨਾ ਮਨਜ਼ੂਰ ਕਰਨਾ ਸੀ, ਪਹਿਲੀ ਮੀਟਿੰਗ 'ਚ ਕਿਉਂ ਨਹੀਂ ਕੀਤਾ, ਦੂਜੀ 'ਚ ਕਿਉਂ ਨਹੀਂ ਕੀਤਾ, ਤੀਜੀ 'ਚ ਕਿਉਂ ਨਹੀਂ ਕੀਤਾ? ਟੋਟਲ ਡਰਾਮਾ ਚੱਲਿਆ ਜਾ ਰਿਹਾ। ਔਰ ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਦਾ ਸਭ ਤੋਂ ਵੱਡਾ ਮੁੱਦਾ ਸੀ ਕਿ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਬਹਾਲ ਕਰੋ, ਉਹਦੇ ਤੇ ਕਿਸੇ ਨੇ ਗੱਲ ਹੀ ਨਹੀਂ ਕੀਤੀ। ਇਸ ਕਰਕੇ ਇਹ ਇਹ ਜਿਹੜੀ ਮੈਂ ਕਹਿੰਦਾ ਕਿ ਆਪਣੇ ਮੁਤਾਬਕ ਬਣਾਈ ਸਕ੍ਰਿਪਟ ਤੇ ਚੱਲ ਰਹੇ ਆ, ਸਿੱਖਾਂ ਦੀਆਂ ਭਾਵਨਾਵਾਂ ਨਾਲ ਖੇਡ ਰਹੇ ਆ।
ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਮੈਂਬਰ ਇਸ ਮਤੇ ਨੂੰ ਰੱਦ ਕਰਾਉਣ ਲਈ ਨਹੀਂ ਖੜੇ ਹੋਣਗੇ, ਨਹੀਂ ਦਸਤਖਤ ਕਰਨਗੇ, ਤਾਂ ਸਿੱਖਾਂ ਦਾ ਜਿਹੜੇ ਹੈਗੇ ਆ ਜਿਹੜੇ ਸਾਰੇ ਸਮੂਹ ਸਿੱਖ ਸੰਗਤਾਂ ਉਹਨਾਂ ਨੂੰ ਘਰ ਜਾ ਕੇ ਪੁੱਛਣਗੀਆਂ ਵੀ ਤੁਸੀਂ ਇਹ ਇਹ ਜਿਹੜਾ ਹੈਗਾ ਕਿਉਂ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਨਾਲ ਖੜਦੇ। ਇਸ ਕਰਕੇ ਇਹ ਗਲਤ ਰਾਹ ਤੇ ਤੁਰੇ ਹੋਏ ਆ, ਸਿੱਖਾਂ ਦੀਆਂ ਭਾਵਨਾਵਾਂ ਦਾ ਖਿਲਵਾੜ ਕਰ ਰਹੇ ਆ, ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਮਰਜ਼ਾਦਾਵਾਂ ਦਾ ਧੱਜੀਆਂ ਉਡਾ ਰਹੇ ਆ, ਜਿਹੜੀ ਕਿ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ।
ਜੀ। ਨਹੀਂ ਬਰਾੜ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਜੇਕਰ ਅਸਤੀਫਾ ਨਾ ਮਨਜ਼ੂਰ ਹੋ ਗਿਆ ਤਾਂ ਹਰਜਿੰਦਰ ਸਿੰਘ Dhami ਮੁੜ ਤੋਂ ਪ੍ਰਧਾਨ ਦਾ ਅਹੁਦਾ ਸੰਭਾਲ ਲੈਣਗੇ?
ਦੇਖੋ, ਮੈਨੂੰ ਨਹੀਂ ਲੱਗਦਾ ਕਿ ਬਿਨਾਂ ਕਿਸੇ ਕੰਸੈਂਟ ਤੋਂ ਨਾ ਮਨਜ਼ੂਰ ਕੀਤਾ ਹੈ, ਪਰ ਇਹ ਇਹ ਸਾਰਾ ਕੁਝ ਗਿਣਿਆ ਮਿਥਿਆ ਹੀ ਲੱਗਦਾ।
ਹੂੰ
ਬਾਕੀ ਚਲੋ, ਤਾਂ ਬਿੱਲੀ ਤਾਂ ਥੱਲੋਂ ਬਾਹਰ ਆ ਹੀ ਜਾਣੀ ਹੈ, ਹੋਰ ਚਾਰ ਛੇ ਘੰਟਿਆਂ 'ਚ ਆ ਜਾਊਗੀ ਜਾਂ ਕੱਲ੍ਹ ਤੱਕ ਆ ਜਾਊਗੀ।
ਹੂੰ ਆ ਠੀਕ ਹੈ ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ। ਤੇ SGPC ਅੰਤਰਿਮ ਕਮੇਟੀ ਦੇ ਦਰਅਸਲ ਅੱਜ ਹਰਜਿੰਦਰ ਸਿੰਘ Dhami ਦਾ ਅਸਤੀਫਾ ਨਾ ਮਨਜ਼ੂਰ ਕੀਤਾ ਗਿਆ ਹੈ। ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ। ਉੱਥੇ ਕਮੇਟੀ ਦੇ ਜੋ ਮੈਂਬਰ ਨੇ ਥੋੜੀ ਦੇਰ ਦੇ ਵਿੱਚ ਹਰਜਿੰਦਰ ਸਿੰਘ Dhami ਦੀ ਰਿਹਾਇਸ਼ ਤੇ ਵੀ ਪਹੁੰਚਣਗੇ। ਉਹਨਾਂ ਨੂੰ ਮੁੜ ਤੋਂ ਅਪੀਲ ਵੀ ਕੀਤੀ ਜਾਵੇਗੀ ਕਿ ਉਹ ਮੁੜ ਤੋਂ SGPC ਪ੍ਰਧਾਨ ਦਾ ਅਹੁਦਾ ਸੰਭਾਲਣ। ਖੈਰ, ਇਸ ਮੀਟਿੰਗ ਤੋਂ ਬਾਅਦ, ਇਸ ਗੱਲਬਾਤ ਤੋਂ ਬਾਅਦ ਚ ਕੀ ਕੋਈ ਜਾਣਕਾਰੀ ਸਾਹਮਣੇ ਆਉਂਦੀ ਹੈ, ਉਸ ਤੇ ਵੀ ਸਾਡੀ ਨਜ਼ਰ ਰਹੇਗੀ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਬਿਕਰਮ ਮਜੀਠੀਆ ਦੀ ਨਾਰਾਜ਼ਗੀ ਤੇ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਬਿਕਰਮ ਮਜੀਠੀਆ ਨਾਰਾਜ਼ ਨਹੀਂ ਨੇ। ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦਾ ਕਹਿਣਾ ਹੈ ਕਿ ਬਿਕਰਮ ਮਜੀਠੀਆ ਨਾਰਾਜ਼ ਨਹੀਂ ਨੇ, ਸਭ ਨੂੰ ਆਪਣੀ ਗੱਲ ਰੱਖਣ ਦਾ ਪੂਰਾ ਹੱਕ ਹੈ, ਹਰ ਕਿਸੇ ਦਾ ਵੱਖਰਾ ਵੱਖਰਾ ਨਜ਼ਰੀਆ ਹੈ, ਅਸੀਂ ਸਾਰੇ ਭਰਾ ਹਾਂ। ਬਲਵਿੰਦਰ ਸਿੰਘ ਭੂੰਦੜ ਦੇ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਬਿਕਰਮ ਮਜੀਠੀਆ ਨਾਰਾਜ਼ ਨਹੀਂ ਨੇ, ਅਸੀਂ ਸਾਰੇ ਭਰਾ ਹਾਂ, ਪਾਰਟੀ ਦੇ ਵਿੱਚੋਂ ਕੋਈ ਵੀ ਨਾਰਾਜ਼ ਨਹੀਂ ਹੁੰਦਾ, ਕੁਝ ਦਿਨਾਂ ਦੇ ਵਿੱਚ ਸਭ ਇਕੱਠੇ ਹੋ ਜਾਣਗੇ, ਇਹ ਵੀ ਉਹਨਾਂ ਨੇ ਦਾਅਵਾ ਕਰ ਦਿੱਤਾ ਹੈ। ਦਰਅਸਲ ਪਿਛਲੇ ਦਿਨੀ ਬਿਕਰਮ ਸਿੰਘ ਮਜੀਠੀਆ ਸਣੇ ਸੱਤ ਅਕਾਲੀ ਦਲ ਦੇ ਆਗੂ ਚੰਡੀਗੜ੍ਹ ਦੇ ਵਿੱਚ ਇਕੱਠੇ ਹੁੰਦੇ ਨੇ। ਉਸ ਤੋਂ ਬਾਅਦ 'ਚ ਇੱਕ ਸਾਂਝਾ ਬਿਆਨ ਜਾਰੀ ਕੀਤਾ ਜਾਂਦਾ, ਜਿਸ ਤਰੀਕੇ ਦੇ ਨਾਲ ਸੱਤ ਮਾਰਚ ਨੂੰ SGPC ਅੰਤਰਿਮ ਕਮੇਟੀ ਦੇ ਵੱਲੋਂ ਦੋ ਜਥੇਦਾਰਾਂ ਨੂੰ ਅਹੁਦੇ ਤੋਂ ਹਟਾਇਆ ਗਿਆ, ਉਸ ਦਾ ਵਿਰੋਧ ਸਿੱਧੇ ਤੌਰ ਤੇ ਕੀਤਾ ਗਿਆ। ਇਹ ਕਿਹਾ ਗਿਆ ਕਿ ਇਹ ਨਿੰਦਣਯੋਗ ਹੈ। ਉਸ ਤੋਂ ਬਾਅਦ ਹਾਲਾਂਕਿ ਬਲਵਿੰਦਰ ਸਿੰਘ ਭੂੰਦੜ ਦੇ ਨਾਮ ਤੇ ਇੱਕ ਅਕਾਲੀ ਦਲ ਦੇ ਵੱਲੋਂ ਪ੍ਰੈਸ ਨੋਟ ਵੀ ਜਾਰੀ ਕੀਤਾ ਜਾਂਦਾ ਹੈ। ਹਾਲਾਂਕਿ ਉਸ ਦੇ ਵਿੱਚ ਕਾਫੀ ਸਖਤ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿਹਾ ਗਿਆ ਕਿ ਬਿਕਰਮ ਸਿੰਘ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਤੇ ਜਦੋਂ ਅੱਜ ਮੀਡੀਆ ਦੇ ਮੁਖਾਤਬ ਹੋ ਰਹੇ ਸਨ ਬਲਵਿੰਦਰ ਸਿੰਘ ਭੂੰਦੜ, ਤੇ ਇਸ ਦੌਰਾਨ ਉਹਨਾਂ ਦੇ ਵੱਲੋਂ ਇਹ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਬਿਕਰਮ ਸਿੰਘ ਮਜੀਠੀਆ ਨਾਰਾਜ਼ ਨਹੀਂ ਨੇ, ਸਭ ਨੂੰ ਆਪਣੀ ਗੱਲ ਰੱਖਣ ਦਾ ਪੂਰਾ ਹੱਕ ਹੈ, ਹਰ ਕਿਸੇ ਦਾ ਵੱਖਰਾ ਵੱਖਰਾ ਨਜ਼ਰੀਆ। ਉਹਨਾਂ ਨੇ ਕਿਹਾ ਕਿ ਅਸੀਂ ਸਾਰੇ ਭਰਾ ਹਾਂ ਤੇ ਕੁਝ ਹੀ ਦਿਨਾਂ ਦੇ ਵਿੱਚ ਸਭ ਇਕੱਠੇ ਹੋ ਜਾਣਗੇ, ਇਹ ਵੀ ਬਲਵਿੰਦਰ ਸਿੰਘ ਭੂੰਦੜ ਨੇ ਦਾਅਵਾ ਕਰ ਦਿੱਤਾ ਹੈ।
ਮੰਦਰ ਸਾਹਿਬ, ਦੋ ਸਵਾਲ ਹੈ। ਇੱਕ ਤਾਂ ਪਿਛਲੇ ਦਿਨਾਂ 'ਚ ਜਥੇਦਾਰ ਸਾਹਿਬ ਜਦੋਂ ਹਟਾਏ ਗਏ ਸੀ, ਔਰ ਉਸ ਤੋਂ ਬਾਅਦ ਢਿੱਲੋਂ ਸਾਹਿਬ ਨੇ ਵੀ ਨਾਰਾਜ਼ਗੀ ਜ਼ਾਹਰ ਕੀਤੀ ਸੀ ਉਸ ਵੇਲੇ ਮਜੀਠੀਆ ਸਾਹਿਬ ਨੇ। ਢਿੱਲੋਂ ਸਾਹਿਬ ਦੀ ਨਾਰਾਜ਼ਗੀ ਦੂਰ ਹੋ ਗਈ। ਔਰ ਦੂਸਰਾ, ਨਵੇਂ ਪ੍ਰਧਾਨ ਕਦੋਂ ਤੱਕ ਲਗਾਏ ਜਾ ਸਕਦੇ ਨੇ? ਕੀ ਸੁਖਬੀਰ ਬਾਦਲ ਪ੍ਰਧਾਨਗੀ ਦੀ ਰੇਸ ਵਿੱਚ ਹੋਣਗੇ ਨਵੇਂ ਪ੍ਰਧਾਨਗੀ?
ਦੇਖੋ, ਪਹਿਲਾ ਪੁਆਇੰਟ ਤਾਂ ਹੈ ਕਿ ਕੋਈ ਵੀ ਸਾਡਾ ਭਰਾ ਹੈ ਜਿਹੜਾ, ਮੈਂ ਨਾਰਾਜ਼ ਨਹੀਂ ਸਮਝਦਾ। ਕਈ ਵਾਰੀ ਕੋਈ ਬੰਦਾ ਅਚਾਨਕ ਖਿਆਲ ਪ੍ਰਗਟ ਕਰ ਦਿੰਦਾ ਹੈ, ਅਸੀਂ ਉਸ ਨੂੰ ਉਹਦੇ ਉਲਟ ਲੈ ਲੈਂਦੇ ਹਾਂ। ਮੈਂ ਕਈ ਵਾਰੀ ਗੱਲ ਕਰਦਾ, ਮੇਰੇ ਤੇ ਇਹਨਾਂ ਦੇ ਖਿਆਲ ਨਹੀਂ ਮਿਲਦੇ, ਮੇਰੇ ਨਾਲ ਨਹੀਂ ਮਿਲਦੇ, ਤਾਂ ਕੋਈ ਪਾਰਟੀ ਨਾਲ ਨਾਰਾਜ਼ਗੀ ਨਹੀਂ ਹੁੰਦੀ। ਨਾ ਕੋਈ ਸਾਡੇ ਨਾਲ ਮਜੀਠੀਆ ਸਾਹਿਬ ਨਾਰਾਜ਼ ਹੈ, ਇਹ ਬੈਠੇ ਹੈ ਸਿਮਰਨਜੀਤ ਸਾਹਿਬ, ਦੂਸਰੇ ਭਰਾ ਵੀ ਸਾਰੇ ਸਾਡੇ ਭਰਾ ਹੈ। ਮੈਂ ਤਾਂ ਈਵਨ ਰਿਕਾਰਡ ਕੱਢ ਲਓ। ਮੈਂ ਤਾਂ ਜਿਹੜੇ ਭਰਾ ਸਾਡੇ ਨਾਲ ਗੁੱਸੇ ਹੋ ਕੇ ਕਹਿੰਦੇ ਨੇ ਵੀ ਅਸੀਂ ਠੀਕ ਕਰਨਾ, ਮੈਂ ਤਾਂ ਉਹਨਾਂ ਨਾਲ ਵੀ ਨਾਰਾਜ਼ ਨਹੀਂ ਹੋਇਆ। ਮੈਂ ਰਿਕਾਰਡ ਕੱਢ ਲਓ ਪਾਰਟੀ ਦਾ, ਪਾਰਟੀ ਚੋਂ ਨਹੀਂ ਕੱਢੇ। ਮੈਂ ਡਿਸਪਲਿਨ ਕਮੇਟੀ ਦਾ ਵੀ ਚੇਅਰਮੈਨ ਸੀ ਤੇ ਮੈਂ ਵਰਕਿੰਗ ਪ੍ਰਧਾਨ ਵੀ ਬਣ ਗਿਆ ਸੀ, ਤੇ ਮੈਂ ਕਿਹਾ ਸੀ ਨਹੀਂ, ਆਪਣੇ ਭਰਾ ਨੂੰ ਕੋਈ ਨਹੀਂ ਕਹਿ ਲਿਆ। ਇਹਨਾਂ ਨੇ ਇਹਨਾਂ ਨੇ ਆਪਣੇ ਖਿਆਲ ਪ੍ਰਗਟ ਕੀਤੇ ਨੇ, ਇਹਨਾਂ ਨੇ ਕਿਹੜਾ ਕਿਹਾ ਵੀ ਅਸੀਂ ਪਾਰਟੀ ਛੱਡ ਕੇ ਦੂਜੇ ਪਾਸੇ ਵਗ ਗਏ, ਆਪਾਂ ਨਹੀਂ ਕਰਨਾ। ਇਸ ਕਰਕੇ ਮੈਂ ਅੱਜ ਵੀ ਕਹਿਣਾ ਕਿ ਕੋਈ ਐਸੀਆਂ ਗੱਲਾਂ ਨਹੀਂ ਕਿ ਸਾਡੇ ਨਾਲ ਕੋਈ ਨਾਰਾਜ਼ ਹੈ।
ਹਾਂਜੀ ਹਾਂਜੀ
ਤੁਸੀਂ ਦੇਖੋ ਸਹੀ, ਥੋੜੇ ਦਿਨਾਂ ਸਾਰੇ ਭਰਾ ਅਸੀਂ ਇਕੱਠੇ ਗੱਲ ਪਕੜੇ ਪਾ ਕੇ ਇਕੱਠੇ ਤੁਰਾਂਗੇ, ਪੰਜਾਬ ਦੇ ਭਲੇ ਵਾਸਤੇ ਇਕੱਠੇ ਕੰਮ ਕਰਾਂਗੇ।
ਉੱਥੇ ਕੇਂਦਰ ਦੇ ਵੱਲੋਂ ਪ੍ਰਸਤਾਵਿਤ ਲੋਕ ਸਭਾ ਸੀਟਾਂ ਦੀ ਹੱਦਬੰਦੀ ਦਾ ਅਕਾਲੀ ਦਲ ਦੇ ਵੱਲੋਂ ਵੀ ਵਿਰੋਧ ਕੀਤਾ ਗਿਆ ਹੈ। ਸੂਬਿਆਂ ਦੇ ਅਧਿਕਾਰਾਂ ਤੇ ਵੱਡਾ ਹਮਲਾ ਹੈ। ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਬਿਆਨ ਸਾਹਮਣੇ ਆਇਆ। ਅਕਾਲੀ ਦਲ ਦਾ ਕਹਿਣਾ ਹੈ ਕਿ ਸੂਬਿਆਂ ਦੇ ਅਧਿਕਾਰਾਂ ਤੇ ਵੱਡਾ ਹਮਲਾ ਹੈ, ਇਸ ਦੇ ਨਾਲ ਉੱਤਰ ਤੇ ਦੱਖਣ ਖਤਮ ਹੋ ਜਾਣਗੇ, ਕਈ ਸੂਬਿਆਂ ਨੂੰ ਵੱਡੇ ਘਾਟੇ ਪੈਣਗੇ। ਇਸ ਦੇ ਨਾਲ ਲੋਕ ਸਭਾ ਦੇ ਵਿੱਚ ਸਾਡੀ ਆਵਾਜ਼ ਘਟੇਗੀ, ਯੂਪੀ ਦੀਆਂ ਸੀਟਾਂ ਡੇਢ ਸੌ ਤੱਕ ਪਹੁੰਚ ਜਾਣਗੀਆਂ, ਜੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਦਾਅਵਾ ਕੀਤਾ ਗਿਆ। ਪੰਜਾਬ ਦੀਆਂ ਅਠਾਰਾਂ ਲੋਕ ਸਭਾ ਸੀਟਾਂ ਹੋਣਗੀਆਂ, ਅਸੀਂ ਬਾਈ ਮਾਰਚ ਦੀ ਕਾਨਫਰੰਸ ਦੇ ਵਿੱਚ ਸ਼ਾਮਲ ਹੋਵਾਂਗੇ, ਇਹ ਵੀ ਅਕਾਲੀ ਦਲ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਬਾਈ ਮਾਰਚ ਨੂੰ ਤਮਿਲਨਾਡੂ ਦੇ ਸੀਐਮ ਦੇ ਵੱਲੋਂ ਸੱਦੀ ਵਿਰੋਧੀ ਧਿਰਾਂ ਦੀ ਮੀਟਿੰਗ ਦੇ ਵਿੱਚ ਅਕਾਲੀ ਦਲ ਦੇ ਆਗੂ ਵੀ ਸ਼ਾਮਲ ਹੋਣਗੇ। ਦਰਅਸਲ ਦੋ ਹਜ਼ਾਰ ਛੱਬੀ ਦੇ ਵਿੱਚ ਜੋ ਹੱਦਬੰਦੀ ਪ੍ਰਸਤਾਵਿਤ ਹੈ, ਇਸ ਵਾਰ ਜੋ ਕਿ ਜਨਸੰਖਿਆ ਦੇ ਆਬਾਦੀ ਦੇ ਆਧਾਰ ਤੇ ਜੋ ਕਿ ਹੱਦਬੰਦੀ ਹੋਣੀ ਹੈ, ਤੇ ਇਸ ਨੂੰ ਲੈ ਕੇ ਪੰਜਾਬ ਦੀਆਂ ਵੱਖ-ਵੱਖ ਸਿਆਸੀ ਧਿਰਾਂ ਦੀ ਗੱਲ ਕੀਤੀ ਜਾਵੇ, ਇਸ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਵੱਲੋਂ ਮੁੱਖ ਮੰਤਰੀ ਮਾਨ ਦਾ ਵੀ ਬਿਆਨ ਸਾਹਮਣੇ ਆ ਚੁੱਕਿਆ। ਉਹਨਾਂ ਦੇ ਵੱਲੋਂ ਕਈ ਤਰੀਕੇ ਦੇ ਖਦਸ਼ੇ ਜਤਾਏ ਜਾ ਰਹੇ ਨੇ ਕਿ ਨਵੀਂ ਹੱਦਬੰਦੀ ਦੇ ਨਾਲ ਜਿਸ ਤਰੀਕੇ ਦੇ ਨਾਲ ਹੱਦਬੰਦੀ ਇਹ ਕੀਤੀ ਜਾਵੇਗੀ, ਉਸ ਦੇ ਵਿੱਚ ਪੂਰੇ ਭਾਰਤ ਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਘਟ ਜਾਵੇਗੀ, ਪੰਜਾਬ ਦੀ ਤਾਕਤ ਘਟੇਗੀ, ਜੋ ਕਿ ਵੱਖ-ਵੱਖ ਧਿਰਾਂ ਦੇ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਜਾ ਰਿਹਾ। ਤੇ ਇਸ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ। ਅਕਾਲੀ ਦਲ ਦਾ ਕਹਿਣਾ ਹੈ ਕਿ ਸੂਬਿਆਂ ਦੇ ਅਧਿਕਾਰਾਂ ਤੇ ਵੱਡਾ ਹਮਲਾ ਹੈ, ਇਸ ਦੇ ਨਾਲ ਉੱਤਰ ਤੇ ਦੱਖਣ ਖਤਮ ਹੋ ਜਾਣਗੇ, ਕਈ ਸੂਬਿਆਂ ਨੂੰ ਵੱਡੇ ਘਾਟੇ ਪੈਣਗੇ।
ਦੇਸ਼ ਦੇ ਵਿੱਚ ਜਿੱਧਰ ਨੂੰ ਇਹ ਦੇਸ਼ ਜਾ ਰਿਹਾ ਹੈ, ਮਿਨੋਰਟੀਆਂ ਨਾਲ ਧੱਕੇ ਹੋ ਰਹੇ ਨੇ ਔਰ ਫੈਡਰਲ ਸਿਸਟਮ ਟੋਟਲ ਖਤਮ ਕੀਤਾ ਜਾ ਰਿਹਾ ਹੈ, ਔਰ ਜਿਹੜੀ ਨਵੀਂ ਡੀਲਿਮਿਟੇਸ਼ਨ ਹੋ ਰਹੀ ਹੈ ਉਹਦੇ 'ਚ ਜਿਹੜੇ ਛੋਟੇ ਸੂਬੇ ਨੇ ਜਿਨ੍ਹਾਂ ਨੇ ਦੇਸ਼ ਵਾਸਤੇ ਭਲਾ ਕੀਤਾ, ਜਿਵੇਂ ਆਪਣੇ ਸੂਬਿਆਂ ਨੇ ਜੋ ਹੈ ਨਸਬੰਦੀ ਵਗੈਰਾ ਕਰਕੇ ਹੋਰ ਤਰੱਕੀ ਦੀਆਂ ਗੱਲਾਂ ਕੀਤੀਆਂ, ਆਬਾਦੀ ਨੂੰ ਕੰਟਰੋਲ ਕੀਤਾ, ਇਵੇਂ ਜੇਕਰ ਜਿਹੜਾ ਦੱਖਣ ਹੈ ਉਹਨਾਂ ਨੇ ਕੀਤਾ। ਸੋ ਦੱਖਣ ਤੇ ਨਾਰਥ ਤਾਂ ਬਿਲਕੁਲ ਹੀ ਖਤਮ ਹੋ ਜਾਣਾ, ਜਿਹੜੀ ਨਵੀਂ ਲਿਮਿਟੇਸ਼ਨ ਦੀ ਜੋ ਆ ਰਹੀ ਹੈ ਸਿਸਟਮ ਜੋ ਬਣਾ ਰਹੇ ਹੈ। ਸੋ ਪਹਿਲੇ ਟੈਕਸ ਤਾਂ ਕੋਈ ਸੀ ਨਹੀਂ ਸੂਬੇ ਕੋਲੇ, ਛੱਡਿਆ ਹੀ ਕੋਈ ਨਹੀਂ ਸੀ, ਲੇਕਿਨ ਉਸ ਆ ਜੀਐਸਟੀ ਤੋਂ ਬਾਅਦ ਤਾਂ ਬਿਲਕੁਲ ਹੀ ਸੂਬੇ ਬਿਲਕੁਲ ਖਤਮ ਕਰਤੇ, ਮਿਊਨਿਸਪੈਲਿਟੀਆਂ ਬਣਾਤੇ ਨੇ, ਟੈਕਸ ਲਾਉਣ ਨੂੰ ਕੋਈ ਥਾਂ ਹੀ ਨਹੀਂ ਛੱਡਿਆ। ਫਿਰ ਉਹਨੂੰ ਜਦੋਂ ਮਰਜ਼ੀ ਕੀਤਾ ਮੋੜਦੇ ਨੇ, ਦੋ ਦੋ ਤਿੰਨ ਤਿੰਨ ਮਹੀਨੇ ਵਾਪਸ ਨਹੀਂ ਕਰਦੇ। ਸੋ ਇਹਦੇ ਨਾਲ ਜਿਹੜੀ ਫੈਡਰਲ ਸਿਸਟਮ ਤੇ ਬੜੀ ਵੱਡੀ ਚੋਟ ਹੈ, ਇਹਦੇ ਨਾਲ ਵੀ ਚੋਟ ਹੈ ਕਾਨੂੰਨਾਂ ਨਾਲ, ਤੇ ਨਾਲ ਜਿਹੜੀ ਨਵੀਂ ਹੱਦਬੰਦੀ ਆਈ ਉਹ ਉਸ ਤੋਂ ਵੱਡੀ ਚੋਟ ਹੈ, ਕਿਉਂਕਿ ਜਦੋਂ ਗਿਣਤੀ ਤੁਹਾਡੀ ਮੈਂਬਰ ਪਾਰਲੀਮੈਂਟਾਂ ਦੀ ਘਟ ਗਈ, ਉਸ ਮੁਤਾਬਕ ਇਕੱਲੇ ਯੂਪੀ ਤੋਂ ਡੇਢ ਸੌ ਮੈਂਬਰ ਬਣ ਜਾਣਾ, ਤੇ ਪੰਜਾਬ ਹਰਿਆਣਾ ਵੱਧ ਤੋਂ ਵੱਧ ਸਾਰਿਆਂ ਦੇ ਇੱਕੋ ਜਿਹੇ, ਹਰਿਆਣੇ ਦੇ ਵੀ ਅਠਾਰਾਂ ਹੋ ਜਾਣੇ, ਸਾਡੇ ਵੀ ਅਠਾਰਾਂ ਹੋ ਜਾਣੇ, ਜਿਹੜੇ ਕਿ ਉਹਨਾਂ ਦੇ ਪਹਿਲਾਂ ਨੌ ਸੀ, ਸਾਡੇ ਤੇਰਾਂ ਸੀ। ਸੋ ਇੰਨੀਆਂ ਵੱਡੇ ਘਾਟੇ ਜਿਹੜੇ ਸਾਨੂੰ ਪੈਣੇ ਨੇ, ਉਹ ਦੋਨਾਂ ਚੀਜ਼ਾਂ ਤੇ ਉੱਥੇ ਜਿਹੜੀ ਹੈ ਬਹਿਸ ਹੋਣੀ ਹੈ। ਅਸੀਂ ਉਸ 'ਚ ਪਾਰਟੀ ਵੱਲੋਂ ਮੈਂ ਤੇ ਚੀਮਾ ਸਾਹਿਬ ਉੱਥੇ ਜਾਵਾਂਗੇ। ਉਹ ਬਾਈ ਤਰੀਕ ਨੂੰ ਹੋ ਰਹੀ ਹੈ ਕਾਨਫਰੰਸ, ਉਹ ਸਤਾਈ ਪਾਰਟੀਆਂ ਸੱਦੀਆਂ ਨੇ। ਇਹ ਦੇਸ਼ ਦਾ ਮਸਲਾ ਜਿਸ ਤੇ ਅਸੀਂ ਸਾਨੂੰ ਮੈਂ ਧੰਨਵਾਦ ਕਰਦਾ ਦੇਸ਼ ਦੇ ਉਹਨਾਂ ਪਾਰਟੀਆਂ ਦਾ ਕਿ ਪਹਿਲਾਂ ਅਸੀਂ ਇਕੱਲੇ ਲੜਦੇ ਸੀ, ਉੱਨੀ ਸੌ ਬਾਹਠ ਤੋਂ ਲੜਨ ਲੱਗੇ ਸੀ ਤੇ ਸਾਨੂੰ ਕਹਿੰਦੇ ਸੀ ਖਾਲਿਸਤਾਨ ਮੰਗਦੇ ਨੇ। ਹੌਲੀ ਹੌਲੀ ਸਾਡਾ ਡੀਐਮਕੇ ਨੇ ਸਾਥ ਦਿੱਤਾ, ਫਿਰ ਸਾਡਾ ਸਾਥ ਇੱਕ ਹੋਰ ਪਾਰਟੀ ਸੀ ਉਹਨਾਂ ਨੇ ਦਿੱਤਾ, ਦੋ ਪਾਰਟੀਆਂ ਨੇ ਸਾਡਾ ਸਾਥ ਦਿੱਤਾ ਸੀ ਪਹਿਲਾਂ, ਸੀਪੀਐਮ ਨੇ ਦਿੱਤਾ ਸੀ।
ਸੀਪੀਐਮ।
ਤੇ ਲੇਕਿਨ ਅੱਜ ਉਹ ਪਾਰਟੀਆਂ ਜਿਹੜੀਆਂ ਸਾਨੂੰ ਕੁੱਟਦੀਆਂ ਸੀ, ਕਾਂਗਰਸ ਵਗੈਰਾ, ਅੱਜ ਉਹ ਵੀ ਆ ਕੇ ਉੱਥੇ ਖੜ ਗਈਆਂ ਕਿ ਹਾਂ ਮਾਰਤਾ ਦੇਸ਼ ਤਾਂ ਇਹ ਨਹੀਂ ਚੱਲ ਸਕਦਾ। ਮਿਨੋਰਟੀ ਨਾਲ ਵੀ ਇਹੀ ਪਹਿਲਾਂ ਅਸੀਂ ਕਹਿੰਦੇ, ਹੁਣ ਸਾਰੇ ਕਹਿਣ ਲੱਗੇ ਸਾਰੀਆਂ ਪਾਰਟੀ।
ਰੁਖ ਕਰਾਂਗੇ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਡਰੱਗਜ਼ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੀ ਪੇਸ਼ੀ ਹੋਈ ਹੈ। ਐਸਆਈਟੀ ਅੱਗੇ ਬਿਕਰਮ ਮਜੀਠੀਆ ਪੇਸ਼ ਹੋਏ ਨੇ। ਪਟਿਆਲਾ ਦੇ ਵਿੱਚ ਕਰੀਬ ਦੋ ਘੰਟੇ ਤੋਂ ਸਵਾਲ ਜਵਾਬ ਹੋ ਰਹੇ ਨੇ। ਅੱਠ ਮਾਰਚ ਨੂੰ ਐਸਆਈਟੀ ਨੇ ਦਰਅਸਲ ਬਿਕਰਮ ਮਜੀਠੀਆ ਨੂੰ ਸੰਮਨ ਭੇਜਿਆ ਸੀ। ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਚੰਨੀ ਸਰਕਾਰ ਵੇਲੇ ਦਰਅਸਲ ਡਰੱਗਜ਼ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਮਾਮਲਾ ਦਰਜ ਹੁੰਦਾ ਹੈ। ਉਸ ਤੋਂ ਬਾਅਦ ਚ ਐਸਆਈਟੀ ਦਾ ਪੂਰੇ ਮਾਮਲੇ ਦੇ ਵਿੱਚ ਜਾਂਚ ਨੂੰ ਲੈ ਕੇ ਗਠਨ ਕੀਤਾ ਜਾਂਦਾ ਹੈ। ਇਸ ਤੋਂ ਪਹਿਲਾਂ ਵੀ ਬਿਕਰਮ ਸਿੰਘ ਮਜੀਠੀਆ ਦੀ ਐਸਆਈਟੀ ਅੱਗੇ ਪੇਸ਼ੀ ਹੋ ਚੁੱਕੀ ਹੈ ਤੇ ਅੱਜ ਮੁੜ ਤੋਂ ਪਟਿਆਲਾ ਦੇ ਵਿੱਚ ਐਸਆਈਟੀ ਅੱਗੇ ਬਿਕਰਮ ਸਿੰਘ ਮਜੀਠੀਆ ਪੇਸ਼ ਹੋਏ ਨੇ। ਆ ਕਰੀਬ ਦੋ ਘੰਟੇ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਸਵਾਲ ਜਵਾਬ ਕੀਤੇ ਜਾ ਰਹੇ ਨੇ। ਰੁਖ ਕਰਾਂਗੇ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ। ਡਿਬਰੂਗੜ੍ਹ ਪਹੁੰਚੀ ਹੈ ਪੰਜਾਬ ਪੁਲਿਸ ਦੀ ਟੀਮ। ਅੰਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਵਾਪਸ ਲਿਆਉਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ। ਅੰਮ੍ਰਿਤਪਾਲ ਸਣੇ ਤਿੰਨ ਲੋਕ ਹਾਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਬੰਦ ਰਹਿਣਗੇ। ਪੰਜਾਬ ਦੇ ਵਿੱਚ ਅੰਮ੍ਰਿਤਪਾਲ ਦੇ ਸਾਥੀ ਜੋ ਕਿ ਲਿਆਂਦੇ ਜਾ ਰਹੇ ਨੇ, ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਲਿਆਂਦਾ ਜਾਵੇਗਾ। ਅੰਮ੍ਰਿਤਪਾਲ ਦੇ ਚਾਚਾ ਸਣੇ ਸੱਤ ਸਾਥੀਆਂ ਦੀ ਵਾਪਸੀ ਹੋਵੇਗੀ। ਅੰਮ੍ਰਿਤਪਾਲ ਹਾਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰਹੇਗਾ। ਆ ਪੱਪਲਪ੍ਰੀਤ ਤੇ ਵਰਿੰਦਰ ਸਿੰਘ ਜੌਹਲ ਦੀ ਵੀ ਅਜੇ ਵਾਪਸੀ ਨਹੀਂ ਹੋਵੇਗੀ। ਬਾਕੀ ਸਾਰੇ ਸਾਥੀਆਂ ਤੋਂ ਐਨਐਸਏ ਹਟਾ ਦਿੱਤਾ ਜਾਵੇਗਾ। ਅਜਨਾਲਾ ਥਾਣੇ ਹਮਲੇ ਦੀ ਜਾਂਚ ਦੇ ਲਈ ਇਹਨਾਂ ਨੂੰ ਪੰਜਾਬ ਲਿਆਂਦਾ ਜਾ ਰਿਹਾ ਹੈ। ਮੁਲਜ਼ਮਾਂ ਤੇ ਦਰਜ ਹੋਰ ਮਾਮਲਿਆਂ ਦੀ ਵੀ ਜਾਂਚ ਹੋਵੇਗੀ। ਪੰਜਾਬ ਪੁਲਿਸ ਦੀ ਟੀਮ ਅਸਮ ਦੀ ਡਿਬਰੂਗੜ੍ਹ ਜੇਲ੍ਹ ਪਹੁੰਚੀ ਹੈ। ਦਲਜੀਤ ਸਿੰਘ ਕਲਸੀ, ਕੁਲਵੰਤ ਸਿੰਘ ਧਾਲੀਵਾਲ, ਗੁਰਮੀਤ ਸਿੰਘ ਬੁੱਕਣਵਾਲਾ, ਹਰਜੀਤ ਸਿੰਘ, ਭਗਵੰਤ ਸਿੰਘ, ਪ੍ਰਧਾਨ ਮੰਤਰੀ ਬਾਜੇਕੇ ਜਿਸ ਨੂੰ ਕਿਹਾ ਜਾਂਦਾ ਹੈ, ਬਸੰਤ ਸਿੰਘ ਅਤੇ ਗੁਰਿੰਦਰਪਾਲ ਸਿੰਘ ਨੂੰ ਵਾਪਸ ਲਿਆਂਦਾ ਜਾਵੇਗਾ। ਦਰਅਸਲ ਤੇਈ ਫਰਵਰੀ ਦੋ ਹਜ਼ਾਰ ਤੇਈ ਨੂੰ ਅਜਨਾਲਾ ਥਾਣੇ ਤੇ ਹਮਲਾ ਹੋਇਆ ਸੀਗਾ ਤੇ ਉਸ ਤੋਂ ਬਾਅਦ ਚ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਜਾਂਦੀ। ਇੱਕ ਇੱਕ ਕਰਕੇ ਅੰਮ੍ਰਿਤਪਾਲ ਦੇ ਸਾਥੀਆਂ ਦੀ ਗ੍ਰਿਫਤਾਰੀ ਹੁੰਦੀ ਹੈ। ਫਿਰ ਤੇਈ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਅੰਮ੍ਰਿਤਪਾਲ ਨੂੰ ਮੋਗਾ ਦੇ ਪਿੰਡ ਰੋਡੇ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਅੰਮ੍ਰਿਤਪਾਲ ਸਣੇ ਆ ਸਾਰੇ ਸਾਥੀਆਂ ਤੇ ਐਨਐਸਏ ਲਗਾ ਕੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ। ਤਕਰੀਬ ਦੋ ਸਾਲ ਹੋ ਚੁੱਕੇ ਨੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੋਇਆਂ ਨੂੰ। ਤੇ ਇਸ ਦੇ ਵਿਚਾਲੇ ਇਹ ਵੱਡੀ ਜਾਣਕਾਰੀ ਜੋ ਕਿ ਕੱਲ੍ਹ ਹੀ ਸਾਹਮਣੇ ਆਈ ਸੀ ਕਿ ਅੰਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਵਾਪਸ ਲਿਆਉਣ ਦੀ ਹੁਣ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਇੱਥੇ ਇਹ ਸਾਫ਼ ਕਰ ਦਈਏ ਕਿ ਅੰਮ੍ਰਿਤਪਾਲ ਫਿਲਹਾਲ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੀ ਰਹੇਗਾ।
ऑलरेडी punjab police जेल के अंदर है, तो जाके वहाँ पर क्या डिटेल्स है, जाके मैं बाहर आके ही आपको पूरा डिटेल्स बता दूंगा।
सर, punjab police ने कितने जन आए हैं और क्या ऑफिसर्स आए हैं?
टोटल पच्चीस punjab police आए हैं पर्सनल, इसमें additional S P rank, D S P rank, inspector rank, constable rank, Dibrugarh में ही है।
सर, इन लोगों को इन लोगों को स्पेशल एयरक्राफ्ट की थ्रू ले जाया जाएगा ये?
अभी तक अभी तक मेरे पास कोई इन्फॉर्मेशन नहीं है, मैं जस्ट पहुंचा हूं। मैं अभी जेल के अंदर जाके उनसे बात करके आपको पूरा डिटेल्स बता।
सर, पंजाब का टीम कब से है मतलब यहाँ पर?
दो दिन हो गए हैं।
दो दिन। Thank you.